ਸਰਕਾਰ ਨੇ ਕੀ ਕਰਨਾ ਵਾ? ਸਾਰੇ ਦਾ ਬੱਚਾ ਜਾ ਰਿਹਾ, 2 ਸਾਲ ਤੋਂ ਰਿਪੋਰਟਾਂ ਕਰ ਰਹੇ ਆ। ਮੈਂ ਲਿਖਤ ਦੇ ਕੇ ਆਇਆ ਮੈਂ ਕਾਰਪੋਰੇਸ਼ਨ ਚ, ਅੱਜ ਤੱਕ ਇੱਥੇ ਕਿਸੇ ਨੇ ਗੌਰ ਹੀ ਨਹੀਂ ਕੀਤਾ। ਕਈ ਦਫਾ ਰੋਣਾ ਰੋਇਆ ਮੈਂ।
ਸਰ, ਬਹੁਤ ਮਾੜੇ ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਦੇਖੋ ਸਹੀ। ਕਦੀ ਇੱਥੇ ਬੱਚੇ ਡਿੱਗ ਜਾਂਦੇ ਐਕਟਿਵਾ ਤੇ, ਕਦੀ ਗੱਡੀਆਂ ਪਲਟ ਜਾਂਦੀਆਂ, ਕਦੀ ਈ ਰਿਕਸ਼ੇ ਪਲਟ ਜਾਂਦੇ ਆ।
ਉਹ ਵੱਡੇ ਸਾਰੇ ਮੇਨ ਅਫਸਰ ਲੰਘ ਕੇ ਜਾਂਦੇ ਆ ਤਾਂ ਸਾਹਮਣੇ ਪੁਲਿਸ ਲੈਣ ਆ। ਅਵਤਾਰ ਹੈਨਰੀ ਸਾਹਿਬ ਵੀ ਇੱਧਰ ਦੀ ਲੰਘ ਕੇ ਜਾਂਦੇ, ਸਾਰੇ ਲੰਘ ਕੇ ਜਾਂਦੇ ਆ ਮੰਤਰੀ ਇੱਧਰ ਦੀ। ਹੁਣ ਦੇਖਦਾ ਹੀ ਆ ਰਸਤੇ ਦਾ ਹਾਲ ਕੀ ਹੈ।
ਕਿੰਨੀ ਅੱਛੀ ਸਮਾਰਟ ਸਿਟੀ! ਅਸੀਂ ਤਾੜੀਆਂ ਵੀ ਆਨੇ ਅਸੀਂ ਸਮਾਰਟ ਸਿਟੀ ਦੇ ਹੀ, ਜਿਹ 'ਚ ਰੋਜ਼ ਲੋਕੀ ਡਿੱਗਦੇ ਨੇ। ਪਰਸੋਂ ਚੌਥ ਬੱਚਿਆਂ ਵਾਲੇ ਆਟੋ ਪਲਟ ਗਿਆ, ਵਿਚਾਰੇ ਬੱਚਿਆਂ ਦੇ ਸੱਟਾਂ ਲੱਗ ਗਈਆਂ, ਇੱਕ ਲੇਡੀਜ਼ ਦੀ ਲੱਤ ਟੁੱਟ ਗਈ, ਬਾਂਹ ਟੁੱਟ ਗਈ।
ਭਾਈ, 2.5-3 ਸਾਲ ਹੋ ਚੱਲੇ ਆ ਇਹੀ ਕੰਮ ਆ। ਜਦੋਂ ਵਰਖਾ ਪੈਣੀ ਆ, ਟੋਏ ਭਰ ਜਾਂਦੇ ਆ ਜੀ। ਕੰਮ ਕਰੋ, ਜਿੱਲੇ ਵਰਖਾ ਪੈ ਗਈ ਉਹਲੇ ਬੰਦ ਕਰਨਾ ਪੈਂਦਾ।
jalandhar ਦੇ ਵਿੱਚ ਬੱਸ ਸਟੈਂਡ ਦੇ ਵਿੱਚ ਖੜੇ ਆ, ਤੁਸੀਂ ਹਾਲਾਤ ਦੇਖ ਸਕਦੇ ਹੋ। ਆਮ ਆਦਮੀ ਪਾਰਟੀ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਸੀਗੇ, jalandhar ਨੂੰ ਸਮਾਰਟ ਸਿਟੀ ਬਣਾਇਆ ਜਾਣਾ ਸੀ, ਤੁਸੀਂ ਹਾਲਾਤ ਦੇਖ ਸਕਦੇ ਹੋ। jalandhar ਦਾ ਜਿਹੜਾ ਮੇਨ ਰਸਤਾ ਵਾ ਜਿਹੜਾ ਲੰਘਣ ਦਾ, ਉੱਥੋਂ ਦੇਖੋ ਤੁਸੀਂ ਕੀ ਹਾਲਾਤ ਬਣੇ ਆ। ਪ੍ਰਸ਼ਾਸਨ ਦੀਆਂ ਨਾਕਾਮੀਆਂ ਦੇਖ ਸਕਦੇ ਹੋ। ਲੋਕ ਕਿਸ ਤਰ੍ਹਾਂ ਖੱਜਲ ਖਰਾਬ ਹੁੰਦੇ ਤੇ ਲੋਕ ਕਿਸ ਤਰ੍ਹਾਂ ਇੱਥੋਂ ਲੰਘਣਗੇ, ਤੁਸੀਂ ਆਪ ਹਾਲਾਤ ਜਿਹੜੇ ਇੱਥੋਂ ਦੇਖ ਸਕਦੇ ਹੋ।
ਸਾਡੇ ਕਿਤੇ jalandhar ਆਣਾ, ਬੱਸ ਸਟੈਂਡ ਉਤਰਨਾ, ਸਾਡੇ jalandhar ਦਾ
ਭਾਜੀ, ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਜਿਹੜੇ ਹਾਲਾਤ ਬਣੇ ਹੋਏ?
ਸਰ, ਬਹੁਤ ਮਾੜੇ ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਦੇਖੋ ਸਹੀ। ਕਦੀ ਇੱਥੇ ਬੱਚੇ ਡਿੱਗ ਜਾਂਦੇ ਐਕਟਿਵਾ ਤੇ, ਕਦੀ ਗੱਡੀਆਂ ਪਲਟ ਜਾਂਦੀਆਂ, ਕਦੀ ਈ ਰਿਕਸ਼ੇ ਪਲਟ ਜਾਂਦੇ ਆ। ਆਖੀ ਦਾ ਉਹ ਸਹੂਲਤ ਕਿੰਨੇ ਕਰ
ਤੁਸੀਂ ਪ੍ਰਸ਼ਾਸਨ ਨੂੰ ਕਿਸੇ ਨੂੰ ਕੰਪਲੇਂਟ ਨਹੀਂ ਕੀਤੀ?
ਕੰਪਲੇਂਟ ਤੇ ਸਰ ਵੇਖੋ, ਜੋ ਜਿੱਥੇ ਮੇਨ ਹੈਗੇ ਆ, ਉਹਨਾਂ ਨੇ ਕਰਨੀ ਆ।
ਲੰਘ ਕੇ ਜਾਂਦੇ ਆ ਤੋਂ ਵੱਡੇ ਸਾਰੇ ਮੇਨ ਅਫਸਰ ਲੰਘ ਕੇ ਜਾਂਦੇ ਆ ਤਾਂ ਸਾਹਮਣੇ ਪੁਲਿਸ ਲੈਣ ਆ। ਅਵਤਾਰ ਹੈਨਰੀ ਸਾਹਿਬ ਵੀ ਇੱਧਰ ਦੀ ਲੰਘ ਕੇ ਜਾਂਦੇ, ਸਾਰੇ ਲੰਘ ਕੇ ਜਾਂਦੇ ਆ ਮੰਤਰੀ ਇੱਧਰ ਦੀ। ਹੁਣ ਦੇਖਦਾ ਹੀ ਆ ਰਸਤੇ ਦਾ ਹਾਲ ਕੀ ਹੈ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਇੱਥੋਂ ਪਰੇਸ਼ਾਨ ਹੋ ਕੇ ਨਿਕਲ ਗਏ। jalandhar ਬੱਸ ਸਟੈਂਡ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਬੈਰੀਕੇਡ ਰੱਖਿਆ ਗਿਆ ਇੱਥੇ, ਬਹੁਤ ਵੱਡਾ ਜਿਹੜਾ ਖੱਡਾ ਵਾ। ਜਿਸ ਤਰ੍ਹਾਂ ਪਹਿਲਾਂ ਵੀ ਲੋਕ ਇੱਥੇ ਕਾਫੀ ਡਿੱਗੇ ਸੀ, ਬਹੁਤ ਜਿਹੜੇ ਲੋਕ ਪਰੇਸ਼ਾਨ ਹੋ ਰਹੇ। ਪਰ ਕੀ ਕਹਿਣਾ ਚਾਹੁੰਦੇ ਹੋ? ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਵਾਅਦੇ ਪੂਰੇ ਕਰਾਂਗੇ ਜੀ, ਸਮਾਰਟ ਸਿਟੀ ਬਣਾਵਾਂਗੇ jalandhar ਨੂੰ।
ਸਾਰਾ ਸਮਾਰਟ ਸਿਟੀ ਸਾਹਮਣੇ ਨਜ਼ਰ ਆ ਰਹੀ ਹੈ। ਕਿੰਨੀ ਅੱਛੀ ਸਮਾਰਟ ਸਿਟੀ! ਅਸੀਂ ਤਾੜੀਆਂ ਵੀ ਆਨੇ ਅਸੀਂ ਸਮਾਰਟ ਸਿਟੀ ਦੇ ਹੀ, ਜਿਹ 'ਚ ਰੋਜ਼ ਲੋਕੀ ਡਿੱਗਦੇ ਨੇ। ਪਰਸੋਂ ਚੌਥ ਬੱਚਿਆਂ ਵਾਲੇ ਆਟੋ ਪਲਟ ਗਿਆ, ਵਿਚਾਰੇ ਬੱਚਿਆਂ ਦੇ ਸੱਟਾਂ ਲੱਗ ਗਈਆਂ, ਇੱਕ ਲੇਡੀਜ਼ ਦੀ ਲੱਤ ਟੁੱਟ ਗਈ, ਬਾਂਹ ਟੁੱਟ ਗਈ। ਕੀ ਪ੍ਰਸ਼ਾਸਨ ਕਰ ਰਿਹਾ? ਅਗਰ ਤੁਸੀਂ ਕਹਿ ਰਹੇ ਹੋ ਟ੍ਰੈਫਿਕ ਜਾਮ ਦਾ ਮਤਲਬ, ਟ੍ਰੈਫਿਕ ਦਾ ਮਤਲਬ ਹੈ ਅਗਰ ਇੱਧਰੋਂ, ਇੱਕ ਮਿੰਟ ਭਾਈ, ਅਗਰ ਇੱਧਰੋਂ ਰਸਤਾ ਨਹੀਂ ਤੇ ਟ੍ਰੈਫਿਕ ਉੱਧਰੋਂ ਹੀ ਜਾਏਗੀ ਨਾ। ਇਹ 'ਚ ਆਟੋ ਵਾਲੇ ਦਾ ਇਕੱਲੇ ਦਾ ਕੀ ਕਸੂਰ ਹੈ? ਸੜਕਾਂ ਬਣੀਆਂ ਹੁਣ, ਦੋ ਰੋਡ ਬਣੇ, ਆਪਣਾ ਟ੍ਰੈਫਿਕ ਨਿਕਲੇਗੀ। ਇਕੱਲੇ ਆਟੋ ਵਾਲੇ ਦਾ ਕੋਈ ਕਸੂਰ ਨਹੀਂ ਹੈ ਭਾਈ ਇਹਦੇ ਵਿੱਚ।
ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਲਾਤ ਇੰਨੇ ਮਾੜੇ ਹੋਏ ਪਏ ਬੱਸ ਸਟੈਂਡ ਦੇ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਕਿਉਂ ਨਹੀਂ ਕੁਛ ਕਰਦੀ?
ਸਰਕਾਰ ਨੇ ਕੀ ਕਰਨਾ ਵਾ? ਸਾਰੇ ਦਾ ਬੱਚਾ ਜਾ ਰਿਹਾ, 2 ਸਾਲ ਤੋਂ ਰਿਪੋਰਟਾਂ ਕਰ ਰਹੇ ਆ। ਮੈਂ ਲਿਖਤ ਦੇ ਕੇ ਆਇਆ ਮੈਂ ਕਾਰਪੋਰੇਸ਼ਨ ਚ, ਅੱਜ ਤੱਕ ਇੱਥੇ ਕਿਸੇ ਨੇ ਗੌਰ ਹੀ ਨਹੀਂ ਕੀਤਾ। ਕਈ ਦਫਾ ਰੋਣਾ ਰੋਇਆ ਮੈਂ। ਆਟੋ ਫਸ ਜਾਂਦੀ ਹੈ, ਸਕੂਟਰ ਫਸ ਜਾਂਦੇ ਆ, ਬੱਚੇ ਕੁੜੀਆਂ ਫਸ ਜਾਂਦੀਆਂ ਜੀ।
ਸੱਟਾਂ ਲੱਗ ਜਾਂਦੀਆਂ।
ਤੁਸੀਂ ਕੰਪਲੇਂਟ ਕੀਤੀ ਕਿਸੇ ਨਗਰ ਨਿਗਮ ਜਾਂ ਕਿਸੇ ਵੱਡੇ ਅਫਸਰ?
ਨਗਰ ਨਿਗਮ ਕਮਿਸ਼ਨਰ ਨੂੰ ਮੈਂ ਲਿਖਤ ਦੇ ਕੇ ਆਇਆ, ਮੇਰੇ ਕੋਲ ਕਾਗਜ਼ ਪਏ ਹਾਲੇ ਤੱਕ, ਡੈਰੀ ਨੰਬਰ ਪਵਾ ਕੇ ਸਭ ਕੁਝ ਲੈ ਕੇ ਆਇਆ, ਕੋਈ ਗੌਰ ਹੀ ਨਹੀਂ ਕਰਦਾ, ਬਸ ਸੁਣਵਾਈ ਨਹੀਂ ਹੈ।
ਤੇ ਪਾਪਾ ਜੀ ਕਹਿ ਰਹੇ ਕੋਈ ਵੀ ਸੁਣਵਾਈ ਇੱਥੇ ਨਹੀਂ ਹੁੰਦੀ ਆ ਕਾਫੀ ਦੇਰ ਤੋਂ। ਪਾਪਾ ਜੀ, ਕਿੰਨੀ ਦੇਰ ਤੋਂ ਪ੍ਰੋਬਲਮ ਹੈ ਇੱਥੇ?
ਇਹ 2 ਸਾਲ ਹੋ ਗਏ ਭਾਜੀ, 2 ਸਾਲ ਤਾਂ ਪੱਕੇ ਹੈ ਨਾ, 2 ਸਾਲ ਤੋਂ ਲਗਾਤਾਰ ਪ੍ਰੋਬਲਮ ਹੈ। ਆਹ ਆਪਣੇ ਕੋਲੋਂ ਲਿਆ ਕੇ ਰੱਖੀ ਦੇ ਹੋਏ ਟੁੱਟੇ ਕਿ ਅੱਗੇ ਐਕਸੀਡੈਂਟ ਨਾ ਹੋਵੇ, ਕਿਸੇ ਬੱਚੇ ਨੂੰ ਨੁਕਸਾਨ ਨਾ ਹੋਵੇ।
ਤੁਸੀਂ ਦੇਖ ਸਕਦੇ ਹੋ jalandhar ਦਾ ਜਿਹੜਾ ਮੇਨ ਬੱਸ ਅੱਡਾ ਬਹੁਤ ਮਸ਼ਹੂਰ ਆ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ। ਜਿੱਥੇ ਵੀ ਕਿਹੜੀ ਸਟੇਟ ਦੇ ਵਿੱਚ ਵੀ ਜਾਣਾ ਵਾ ਕਿਸੇ ਨੇ ਵੀ, ਉਹ ਇੱਥੋਂ ਹੋ ਕੇ ਨਿਕਲ ਕੇ ਜਾਣਾ ਵਾ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਬੱਤਰ ਹਾਲਾਤ ਜਿਹੜੇ jalandhar bus stand ਦੇ ਹੋਏ ਪਏ ਆ। ਤੇ ਸਮਾਰਟ ਸਿਟੀ ਦੇ ਦਾਅਵੇ ਕਰਨ ਵਾਲੀ ਆਮ ਆਦਮੀ ਸਰਕਾਰ, ਜੋ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਪਰਲੀ ਸਾਈਡ ਦੁਕਾਨਾਂ ਦੇ ਹਾਲਾਤ ਬਣੇ ਹੋਏ, ਗੰਦ ਸੀਵਰੇਜ ਦਾ ਪਾਣੀ ਇੱਥੇ ਬਹੁਤ ਭਰਿਆ ਹੋਇਆ ਵਾ ਤੇ ਖੱਡੇ ਜਗ੍ਹਾ ਜਗ੍ਹਾ ਭਰੇ ਹੋਏ। ਤੁਸੀਂ ਹਾਲਾਤ ਦੇਖ ਸਕਦੇ ਹੋ jalandhar bus stand ਦੇ ਹਾਲਾਤ ਦੇਖ ਸਕਦੇ ਹੋ ਤੁਸੀਂ, ਆਮ ਰੋਡ ਜਿਹੜੇ ਦੇਖ ਸਕਦੇ ਹੋ, ਪੂਰਾ ਕੰਮਕਾਰ ਜਿਹੜਾ ਉਹਨਾਂ ਦਾ ਠੱਪ ਹੋਇਆ ਪਿਆ ਵਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਢਾਬੇ ਦੇ ਲੋਕਾਂ ਦੇ ਨਾਲ, ਜਿਹੜੇ ਲੋਕ ਆ ਇੱਥੇ ਉਹਨਾਂ ਨਾਲ ਗੱਲਬਾਤ ਕਰਦੇ ਆ। ਭਈਆ, ਕਿਆ ਸਮੱਸਿਆ ਆ ਰਹੀ ਹੈ ਆਪਕੋ, ਇਤਨੀ ਗੰਦ ਪੜਾ ਹੁਆ ਹੈ?
ਮਾਰੇ ਸਮੱਸਿਆ ਗਾਹਕ ਨਹੀਂ ਆਉਂਦੇ ਮਾਰੇ, ਕੀ ਕਰੀਏ, ਰੋਜ਼ ਹੀ ਸਮਾਨ ਵੱਜ ਜਾਂਦਾ। ਕਿੰਨੇ ਚਿਰ ਤੋਂ ਏਦਾਂ ਹੀ ਕਰਨਾ ਪੈਂਦਾ, ਉਹਨੂੰ ਪਲਾਈਆਂ ਲਾਉਣੀਆਂ ਪੈਂਦੀਆਂ ਕਦੀ ਕੁਛ।
ਭਾਈ, ਕਿੰਨਾ ਚਿਰ ਹੋ ਗਿਆ ਇਹ ਸਮੱਸਿਆ ਤੁਹਾਨੂੰ ਆ ਰਹੀ?
ਭਾਈ 2.5-3 ਸਾਲ ਹੋ ਚੱਲੇ ਆ, ਇਹੀ ਕੰਮ ਆ। ਜਦੋਂ ਵਰਖਾ ਪੈਣੀ ਆ ਟੋਏ ਭਰ ਜਾਂਦੇ ਆ ਜੀ। ਕੰਮ ਕਰੋ, ਜਿੱਲੇ ਵਰਖਾ ਪੈ ਗਈ ਉਹਲੇ ਬੰਦ ਕਰਨਾ ਪੈਂਦਾ। ਅੱਜ ਫੇਰ ਛੁੱਟੀ ਕਰਨੀ ਸੀਗੀ, ਫੇਰ ਵੀ ਮਾੜਾ ਮੋਟਾ ਖੋਲ੍ਹਿਆ ਪਲਾਈਆਂ ਪਲੂਈਆਂ ਲਾ ਕੇ।
ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ jalandhar bus stand ਤੋਂ, ਜਿਹੜੇ ਹਾਲਾਤ ਹੋਏ ਪਏ ਆ, ਉਹ ਕਹਿ ਰਹੇ ਆ ਕਿ ਪ੍ਰਸ਼ਾਸਨ ਨੂੰ ਬਹੁਤ ਵਾਰ ਕਹਿ ਚੁੱਕਿਆ ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਤੇ ਵੱਡੇ ਅਫਸਰਾਂ ਨੂੰ ਕਿਹਾ ਵਾ, ਕਮਿਸ਼ਨਰ ਨੂੰ ਕਿਹਾ ਵਾ, ਪਰ ਕੋਈ ਵੀ ਸਮੱਸਿਆ ਜਿਹੜੀ ਹੱਲ ਜਿਹੜੀ jalandhar ਦੇ ਵਿੱਚ ਨਹੀਂ ਹੋ ਰਹੀ। jalandhar bus stand ਦੇ ਹਾਲਾਤ ਤੁਹਾਨੂੰ ਦਿਖਾਏ ਆ। ਕੀ ਕੁਝ ਕਹਿਣਾ ਤੁਹਾਡਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।